ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਬਣਾਉਣ ਲੱਗੇ ਕੁਲਚੇ ਛੋਲੇ, ਕਿਉਂਕਿ ਜਿਹੜੇ ਭਰਾ ਆਪਣੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ ਤੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਕੁਲਚੇ ਛੋਲਿਆਂ ਦੇ, ਤੇ ਆਪਣੇ ਯਾਦ ਆਉਂਦੀ ਬੰਦੇ ਨੂੰ ਹਰ ਟਾਈਮ ਕੁਲਚੇ ਛੋਲਿਆਂ ਦੀ। ਉਹਦੇ ਵਾਸਤੇ ਤੁਹਾਨੂੰ ਦੱਸ ਦੇਣਾ, ਬੜਾ ਸੌਖਾ ਜਿਹਾ ਸਿੰਪਲ ਜਿਹਾ ਤਰੀਕਾ ਹੈ। ਤੁਸੀਂ ਉਬਲੇ ਹੋਏ ਛੋਲੇ ਲਓ ਤੇ ਨਾਲ ਉਹਦੇ ਸਮਾਨ ਬਟਰ, ਆਪਣਾ ਮੱਖਣ ਹੋ ਗਿਆ, ਕਾਲਾ ਕਾਲਾ ਲੂਣ, ਕਾਲੀਆਂ ਮਿਰਚਾਂ, ਦੂਜੀਆਂ ਹਰੀਆਂ ਮਿਰਚਾਂ, ਨਾਲ ਪਨੀਰ ਆਪਣਾ ਥੋੜਾ ਜਿਹਾ ਬਣਾ ਲਓ ਤੇ ਪੰਜ ਸੱਤ ਗੰਢੇ ਲਓ, ਠੀਕ ਹੈ। ਆਲੂ ਆਪਾਂ ਉਬਾਲਣੇ ਰੱਖ ਦਿੱਤੇ ਨੇ ਤੇ ਇਹ ਬਣਾ ਕੇ ਤੁਹਾਨੂੰ ਆਪਾਂ ਕੁਲਚੇ ਛੋਲੇ ਆਪਣੇ ਘਰ ਬੜੇ ਸੌਖੇ ਤੇ ਬੜੇ ਈਜ਼ੀਲੀ ਬਣਾਉਣੇ ਤੁਹਾਨੂੰ ਦੱਸਾਂਗੇ। ਆਹ ਲਓ ਜੀ, ਆਪਾਂ ਲਾਉਣ ਲੱਗੇ ਹੁਣ ਕੁਲਚੇ ਛੋਲਿਆਂ ਵਾਸਤੇ ਤੜਕਾ। ਆਹ ਲਓ, ਇੰਨਾ ਕੁ ਪਾ ਲਓ ਤੇਲ ਇਹਦੇ ਵਿੱਚ ਤੇ ਇਹਨੂੰ ਥੋੜਾ ਜਿਹਾ ਗਰਮ ਹੋਣ ਦਿਓ। ਜਦੋਂ ਗਰਮ ਹੋ ਗਿਆ ਤੇ ਆਪਾਂ ਪਹਿਲਾਂ ਇਹਨਾਂ ਨੂੰ ਤੜਕਾ ਲਾ ਲੈਣਾ। ਤੜਕਾ ਲਾ ਕੇ ਤੇ ਨਾਲ ਹੀ ਆਪਾਂ ਛੋਲੇ ਉਬਾਲਣੇ ਰੱਖੇ ਨੇ, ਕਿਉਂਕਿ ਥੋੜੇ ਜਿਹੇ ਹੋਰ ਗਲ ਜਾਣਗੇ ਤੇ ਵਧੀਆ ਬਣਨਗੇ। ਆਪਣਾ ਤੇਲ ਹੋ ਗਿਆ ਗਰਮ ਜੀ, ਤੇ ਨਾਲ ਹੀ ਆਪਾਂ ਰੱਖੇ ਨੇ ਛੋਲੇ ਉਬਲਣੇ। ਤੇ ਆਪਾਂ ਤੇਲ ਨੂੰ ਜਿਵੇਂ ਆਪਾਂ ਸੇਮ ਸਬਜ਼ੀ ਨੂੰ ਤੜਕਾ ਲਾਈਦਾ ਉਸ ਤਰ੍ਹਾਂ ਹੀ ਤੜਕਾ ਲਾਉਣਾ। ਤੇ ਆਪਾਂ ਵਿੱਚ ਪਾਤਾ ਜੀਰਾ। ਆਪਣੇ ਕਈਆਂ ਨੂੰ ਪਸੰਦ ਹੁੰਦਾ ਤੇ ਆਪਾਂ ਨੂੰ ਪਸੰਦ ਹੈ ਜੀਰਾ, ਤੁਸੀਂ ਤੁਹਾਨੂੰ ਲੋੜ ਹੈ ਤੁਸੀਂ ਪਾ ਸਕਦੇ, ਜਿਹਨੂੰ ਨਹੀਂ ਲੋੜ ਤੇ ਨਾ ਪਾਵੇ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਇਹਦੇ ਚ ਪਾ ਦਾਂਗੇ ਗੰਢੇ, ਠੀਕ ਹੈ। ਆਹ ਪਾ ਤੇ ਗੰਢੇ, ਗੰਢਿਆਂ ਨੂੰ ਆਪਾਂ ਲਾਉਣਾ ਹਲਕਾ ਜਿਹਾ ਤੜਕਾ। ਤੇ ਤੜਕੇ ਤੋਂ ਬਾਅਦ ਇਹਦੇ ਵਿੱਚ ਹੀ ਨਾਲ ਹੀ ਆਪਣੇ ਉਬਲੇ ਹੋਏ ਆਲੂ ਤਿਆਰ ਹੋ ਗਏ ਨੇ ਤੇ ਨਾਲ ਹੀ ਆਲੂ ਤੇ ਹਰੀਆਂ ਮਿਰਚਾਂ ਪਾ ਕੇ ਇੱਕ ਮਿਕਸ ਕਰ ਲੈਣਾ। ਹਾਂਜੀ, ਆਹ ਆਪਾਂ ਹਲਕਾ ਤੜਕਾ ਲਾ ਰਹੇ ਹਾਂ ਇਹਨਾਂ ਨੂੰ ਤੇ ਆਪਣੇ ਗੰਢੇ ਹਲਕੇ ਜਿਹੇ ਲਾਲ ਹੋ ਜਾਣਗੇ। ਤੇ ਬਾਹਰ ਦਾ ਮੌਸਮ ਵੀ ਵਿਖਾ ਦਿੰਦੇ ਹਾਂ, ਮੌਸਮ ਬਹੁਤ ਸੁਹਾਣਾ ਸੀ ਅੱਜ ਤੇ ਵਿਸਾਖੀ ਦਾ ਦਿਨ ਸੀ, ਤੇ ਮੈਂ ਕਿਹਾ ਵਿਸਾਖੀ ਵਾਲੇ ਦਿਨ ਕੁਲਚੇ ਛੋਲੇ ਬਣਾ ਬਣਾ ਕੇ ਤੇ ਆਪਣੇ ਭਰਾਵਾਂ ਨੂੰ YouTube ਤੇ ਵਿਖਾਉਂਦੇ। ਨਾਲ ਹੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਆ ਜੇ, ਕਰਨੈਲ ਸਿੰਘ। ਆਪਾਂ ਗੰਢਿਆਂ ਨੂੰ ਚੰਗੀ ਤਰ੍ਹਾਂ ਪੂਰੀ ਤਰ੍ਹਾਂ ਲਾਲ ਨਹੀਂ ਕਰਨਾ, ਹਲਕੇ ਜਿਹੇ ਭੁੰਨ ਗਏ ਜਿੱਦਾਂ ਗੰਢੇ, ਤੇ ਵਿੱਚ ਹਰੀਆਂ ਮਿਰਚਾਂ ਪਾਤੀਆਂ ਨੇ। ਤੇ ਲੂਣ ਮਿਰਚ ਆਪਣੇ ਸਵਾਦ ਅਨੁਸਾਰ ਹੀ ਪਾਉਣਾ ਬੰਦੇ ਨੂੰ ਯਾਰ, ਜਿੰਨਾ ਕੁ ਠੀਕ ਏ ਲੂਣ ਮਿਰਚਾਂ ਜਾਂ ਜਿੰਨੇ ਵੀ ਮਸਾਲੇ ਨੇ, ਚਾਟ ਮਸਾਲਾ, ਤੇ ਉਹ ਤੁਸੀਂ ਆਪਣੇ ਸਵਾਦ ਅਨੁਸਾਰ ਪਾਉਣਾ ਹੈ। ਗੰਢੇ ਗੰਢੇ ਪਾਤੇ ਨੇ, ਆਲੂ ਵੀ ਤੁਹਾਨੂੰ ਜਿੰਨੀ ਲੋੜ ਏ ਉਨੇ ਤੁਸੀਂ ਪਾ ਸਕਦੇ ਜੇ। ਆਲੂ ਉਬਾਲ ਕੇ ਤੇ ਉਹਨਾਂ ਨੂੰ ਬਿਲਕੁਲ ਬਰੀਕ ਗ੍ਰਾਈਂਡ ਕਰ ਲੈਣੇ ਨੇ ਜਿੱਦਾਂ, ਪਰ ਆਪਣੇ ਕੋਲ ਮਸ਼ੀਨ ਹੈ, ਮਸ਼ੀਨ ਤੇ ਕਰ ਲਏ, ਵੈਸੇ ਵੀ ਹੱਥ ਨਾਲ ਵੀ ਕੱਟ ਸਕਦੇ ਆ। ਤੇ ਉਸੇ ਹਿਸਾਬ ਨਾਲ ਕੱਟ ਕੇ ਇਹਨਾਂ ਦੇ ਵਿੱਚ ਪਾ ਕੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਹਲਕੇ ਜਿਹੇ ਮਤਲਬ ਅੱਧੇ ਅੱਧੇ ਜਿਹੇ ਕੱਚੇ ਭੁੰਨੇ ਕਰਨੇ ਨੇ ਆਪਾਂ, ਪੂਰੀ ਚੰਗੀ ਤਰ੍ਹਾਂ ਨਹੀਂ ਭੁੰਨ ਲੈਣੇ ਹੈਗੇ ਗੰਢੇ। ਆਹ ਵੀ ਆਪਣੇ ਗੰਢੇ ਅੱਧੇ ਕੱਚ ਭੁੰਨੇ ਤਿਆਰ ਹੋ ਗਏ ਨੇ। ਹੁਣ ਆਪਾਂ ਲੂਣ ਮਿਰਚ ਆਪਣੇ ਸਵਾਦ ਅਨੁਸਾਰ ਪਾਉਣਾ, ਜਿੰਨੀ ਆਪਾਂ ਨੂੰ ਜ਼ਰੂਰਤ ਹੈ, ਜਿੰਨੇ ਕੁ ਆਪਾਂ ਕੁਲਚੇ ਛੋਲੇ ਬਣਾਉਣੇ ਨੇ। ਇਹ ਹੋ ਗਿਆ ਲੂਣ ਤੇ ਇਹ ਹੋ ਗਿਆ ਆਪਣਾ ਮਸਾਲਾ, ਗਰਮ ਮਸਾਲਾ, ਠੀਕ ਹੈ। ਇਹ ਡੱਬੇ ਮੈਂ ਦੂਜੇ 'ਚ ਪਾਇਆ ਹੋਇਆ ਤੇ ਆਹ ਨੇ ਕਾਲੀਆਂ ਮਿਰਚਾਂ ਦਾ ਪਾਊਡਰ, ਉਹ ਵੀ ਅਗਰ ਤੁਹਾਨੂੰ ਜ਼ਰੂਰਤ ਹੈ ਤਾਂ ਤੁਸੀਂ ਪਾ ਸਕਦੇ ਜੇ। ਤੇ ਕਾਲਾ ਨਮਕ, ਪਾਕਿਸਤਾਨੀ ਨਮਕ ਜਿਹਨੂੰ ਕਹਿੰਦੇ ਆਪਾਂ, ਤੇ ਆਹ ਨਾਲ ਹੀ ਚਾਟ ਮਸਾਲਾ।
ਥੋੜੀਆਂ ਜਿਹੀਆਂ ਲਾਲ ਮਿਰਚਾਂ ਪੀਸੀਆਂ ਹੋਈਆਂ, ਹਲਕੀਆਂ ਜਿਹੀਆਂ, ਸਿਰਫ ਕਲਰ ਦੇਣ ਵਾਸਤੇ। ਤੇ ਇਹਦੇ ਵਿੱਚ ਹੀ ਥੋੜਾ ਜਿਹਾ ਨਿੰਬੂ ਦਾ ਰਸ ਪਾ ਲੈਣਾ ਆਪਾਂ, ਉਹ ਵੀ ਸਿਰਫ ਇਹਦੇ ਸਵਾਦ ਦੇ ਨਾਲ ਬਣਾਉਣ ਵਾਸਤੇ, ਕਿਉਂਕਿ ਵਿੱਚੋਂ ਪਾਣੀ ਸੁੱਕ ਜੇ ਗੰਢਿਆਂ ਦੇ ਵਿੱਚੋਂ ਸਾਰਾ। ਲੈ ਲੈ।
ਆਹੋ।
ਆ ਆਪਾਂ ਪਾ ਲਏ ਨੇ ਵਿੱਚ ਇਹਦੇ ਆਲੂ, ਇਹਦੇ ਵਿੱਚ ਹੀ ਮਿਕਸ ਕਰ ਲੈਣੇ ਨੇ ਤੇ ਉਦੋਂ ਤੱਕ ਆਪਣੇ ਛੋਲੇ ਵੀ ਤਿਆਰ ਹੋ ਜਾਣਗੇ, ਉੱਬਲ ਕੇ ਪੂਰੀ ਤਰ੍ਹਾਂ ਗਲ ਜਾਣਗੇ। ਇਹਨੂੰ ਬਿਲਕੁਲ ਹੀ ਜਿੱਦਾਂ ਆਪਾਂ ਘਰਾਂ ਦੇ ਵਿੱਚ ਤੜਕਾ ਲਾਉਂਦੇ ਸਬਜ਼ੀ ਨੂੰ, ਸੇਮ ਆਪਾਂ ਉਸੇ ਤਰ੍ਹਾਂ ਹੀ ਤਿਆਰ ਕਰਨਾ ਇਹਨੂੰ। ਮਸਾਲੇ ਤੇ ਹਰ ਇੱਕ ਚੀਜ਼ ਆਪਣੀ ਰੈਡੀ ਹੋ ਗਈ। ਸੇਮ ਇੱਕ ਤੜਕਾ ਹੀ ਭੁੰਨ ਲੈਣਾ ਆਪਾਂ ਪੂਰਾ। ਤੇ ਆ ਆਪਣਾ ਪਨੀਰ ਏ, ਅਗਰ ਛੋਟੇ ਪੀਸ ਕੱਟ ਕੇ ਪਾਉਣੇ ਨੇ ਤਾਂ ਵੀ ਠੀਕ ਏ, ਨਹੀਂ ਤੇ ਇਹਦੇ ਨਾਲ ਤੁਸੀਂ ਗ੍ਰਾਈਂਡ ਕਰਕੇ ਆਪਾਂ ਵਿੱਚ ਪਨੀਰ ਇਹਦੇ ਪਾ ਸਕਦੇ ਆ। ਗ੍ਰਾਈਂਡ ਕਰ ਲੈਣਾ ਆਪਾਂ ਇਹ 'ਚ। ਤੇ ਬਾਕੀ ਵਿਸਾਖੀ ਦਾ ਤਿਉਹਾਰ ਏ, ਆਪਣੇ ਜਿੰਨੇ ਵੀ ਬਾਹਰ ਵਿਦੇਸ਼ਾਂ 'ਚ ਪੰਜਾਬੀ ਰਹਿੰਦੇ ਨੇ, ਉਹ ਇਹਨਾਂ ਚੀਜ਼ਾਂ ਤੋਂ ਤਰਸ ਜੀਦਾ ਕਿ ਯਾਰ ਇੱਥੇ ਮਿਲਦੀਆਂ ਨਹੀਂ ਹੈਗੀਆਂ। ਤੇ ਮੈਂ ਕਿਹਾ ਚਲੋ ਯਾਰ ਬਣਾ ਕੇ ਦੱਸਿਆ ਜਾਵੇ ਸਾਰੇ ਭਰਾਵਾਂ ਨੂੰ, ਜਿਹੜੇ ਵੀ ਆਪਣੇ ਵਿਦੇਸ਼ਾਂ, ਯੂਰਪ 'ਚ, ਦੁਬਈ ਦੇ ਵਿੱਚ, ਅਮਰੀਕਾ, ਕੈਨੇਡਾ, ਇੰਗਲੈਂਡ, ਜਿੱਥੇ ਵੀ ਬੈਠੇ ਹੋਏ ਨੇ, ਤੇ ਆਪਾਂ ਸਾਰਿਆਂ ਵਾਸਤੇ ਮੈਂ ਕਿਹਾ ਕੁਲਚੇ ਛੋਲੇ ਤਿਆਰ ਹੋਣਗੇ ਤੇ ਸਾਰੇ ਭਰਾਵਾਂ ਵਾਸਤੇ। ਵਿੱਚ ਪਾ ਲਿਆ ਆਪਾਂ, ਸਾਰੇ ਮਸਾਲੇ ਪਾ ਲਏ ਨੇ ਤੇ ਵੇਖੋ ਸਮੈਲ ਬਹੁਤ ਸੋਹਣੀ ਆਉਣ ਡਈ ਏ। ਮੈਨੂੰ ਤੇ ਹੁਣੀ ਭੁੱਖ ਲੱਗ ਗਈ, ਅਜੇ ਵਾਹਵਾ ਟਾਈਮ ਲੱਗ ਜਾਣਾ ਤੇ ਕਿਉਂਕਿ ਇਹਦੇ ਵਾਸਤੇ ਆਪਾਂ ਨੂੰ ਡਬਲ ਰੋਟੀਆਂ ਵੀ ਤਿਆਰ ਕਰਨੀਆਂ ਪੈਣੀਆਂ ਨੇ ਅਜੇ, ਤੇ ਉਹਦਾ ਵੀ ਨਾਲ ਦੀ ਨਾਲ ਹੀ ਦੱਸਨੇ ਆ। ਹੁਣ ਆਪਾਂ ਇਹਦੇ ਵਿੱਚ ਪਾ ਲੈਣੇ ਨੇ ਛੋਲੇ, ਆਪਣੇ ਉਬਲੇ ਹੋਏ ਛੋਲੇ ਰੈਡੀ ਨੇ ਬਿਲਕੁਲ। ਆਹ ਵਿੱਚ ਪਾ ਲਏ ਆਪਾਂ ਛੋਲੇ। ਮਸਾਲਾ ਆਪਣਾ ਬਿਲਕੁਲ ਤਿਆਰ ਹੈ, ਸਿਰਫ ਇਹਨੂੰ ਆਪਾਂ ਵਿੱਚ ਹੁਣ ਮਿਕਸ ਕਰਨਾ ਹੈ ਤੇ ਥੋੜੇ ਜਿਹੇ ਛੋਲਿਆਂ ਨੂੰ ਆਪਾਂ ਫੇਹ ਦੇਣਾ ਵਿੱਚ ਬਸ। ਬਸ ਇਹਦੇ ਨਾਲ ਹੀ ਇੰਨੇ ਕੁ ਛੋਲੇ ਫੇਹ ਦੇਣੇ ਨੇ ਆਪਾਂ।
ਸਿਰਫ ਕੁਲਚੇ ਤਿਆਰ ਹੋ ਗਏ ਨੇ ਬਿਲਕੁਲ। ਇਹਨਾਂ ਦੇ ਵਿੱਚ ਬਟਰ ਲਾਓ ਤੁਸੀਂ ਇਸ ਤਰ੍ਹਾਂ, ਜਿੰਨੇ ਜਿੰਨਾ ਲਾਉਣਾ ਜ਼ਰੂਰਤ ਹੈ ਤੁਸੀਂ ਲਾ ਲਓ, ਤੇ ਨਹੀਂ ਜ਼ਰੂਰਤ ਤੇ ਕੋਈ ਚੱਕਰ ਵਾਲੀ ਗੱਲ ਨਹੀਂ। ਆਹ ਲਾ ਕੇ ਤੇ ਆਹ ਵਿੱਚ ਗੰਢੇ ਵਿੱਚ ਮਿਕਸ ਕਰੋ ਥੋੜੇ ਜਿਹੇ ਇਹਦੇ ਨਾਲ, ਜਿੰਨਾ ਸਵਾਦ ਦੇ ਹਿਸਾਬ ਨਾਲ ਮਿਕਸ ਕਰੋ। ਤੇ ਉਸ ਤੋਂ ਬਾਅਦ ਇਹਨੂੰ ਬਿਲਕੁਲ ਇਸੇ ਤਰ੍ਹਾਂ ਆਪਾਂ ਇਹਨੂੰ ਬੰਦ ਕਰ ਲੈਣਾ। ਤੇ ਆਹ ਹੋ ਗਿਆ ਬੰਦ ਆਪਣਾ ਬਿਲਕੁਲ, ਤੇ ਆਹ ਆਪਾਂ ਇਹਦੇ ਵਿੱਚ ਰੱਖ ਦਿੱਤਾ। ਜਿੰਨਾ ਤੁਹਾਨੂੰ ਜ਼ਰੂਰਤ ਹੈ ਓਨਾ ਬਟਰ ਲਾ ਸਕਦੇ ਜੇ, ਨਹੀਂ ਵੀ ਜ਼ਰੂਰਤ, ਅਗਰ ਸਵਾਦ ਲੱਗਦਾ ਤੇ ਨਹੀਂ, ਤੁਸੀਂ ਬਟਰ ਦੀ ਜਗ੍ਹਾ ਹੋਰ ਵੀ ਚੀਜ਼ ਇਸਤੇਮਾਲ ਕਰ ਸਕਦੇ ਜੇ, ਜਿਵੇਂ ਤੁਹਾਨੂੰ ਜੋ ਪਸੰਦ ਹੈ। ਜਿਹੜਾ ਤੁਸੀਂ ਜ਼ਿਆਦਾ ਤੇਜ਼ ਨਹੀਂ ਖਾਣਾ ਚਾਹੁੰਦੇ, ਮਿਰਚਾਂ ਮਸਾਲੇ ਆਪਣੇ ਸਵਾਦ ਅਨੁਸਾਰ ਪਾ ਸਕਦੇ ਜੇ ਤੁਸੀਂ। ਤੇ ਆਹ ਆਪਣੇ ਕੋਲ ਚਾਟ ਮਸਾਲਾ, ਚਾਟ ਮਸਾਲਾ ਹਲਕਾ ਜਿਹਾ ਇਹਨਾਂ ਦੇ ਉੱਤੇ ਧੂੜ ਦਾਂਗੇ। ਇਹਦੇ ਨਾਲ ਵਧੀਆ ਖਾਣ 'ਚ ਸਵਾਦ ਤੇ ਸਮੈਲ ਬਹੁਤ ਵਧੀਆ ਹੋ ਜਾਂਦੀ ਇਹਦੇ ਨਾਲ। ਆਹ ਵੇਖੋ ਹੁਣ ਰੰਗ ਵੇਖੋ ਤੁਸੀਂ ਆ ਕੁਲਚਿਆਂ ਦਾ, ਬਿਲਕੁਲ ਆਪਣੇ ਰੈਡੀ ਹੋ ਗਏ ਨੇ ਕੁਲਚੇ, ਹੁਣ ਖਾਣ ਵਾਸਤੇ ਬਿਲਕੁਲ ਤਿਆਰ ਨੇ। ਆ ਲਓ ਜੀ, ਹੁਣ ਬਿਲਕੁਲ ਤੁਸੀਂ ਥੋੜੇ ਜਿਹੇ ਠੰਡੇ ਕਰਕੇ ਖਾਣੇ ਨੇ, ਬਾਕੀ ਮੂੰਹ ਨਹੀਂ ਸਾੜ ਲੈਣਾ, ਬਹੁਤ ਤੱਤੇ ਨੇ ਇਸ ਟਾਈਮ ਇਹ।